ਜ਼ਮੀਦਾਰ ਨੂੰ ਮੁਆਵਜ਼ਾ ਜਿਹੜਾ ਹੈ ਉਹ ਮਿਲ ਚੁੱਕਾ ਹੈ ਵੀ ਤੁਸੀਂ ਜੇਕਰ ਕਿਸੇ ਨੂੰ ਕੋਈ ਡਾਊਟ ਹੈ ਤੇ ਉਹ ਆਰਬਿਟਰੇਸ਼ਨ ਦੇ ਵਿੱਚ ਆ ਜੇ ਬੀਸੀ ਸਾਹਿਬ ਕੋਲ ਖੜੇ ਨੇ ਉਹਨਾਂ ਦਾ ਆਰਬਿਟਰੇਸ਼ਨ ਦੇ ਕਿ ਮੈਂ ਕਿਹਾ ਕਿ 732 ਕਰੋੜ ਵਿੱਚੋਂ 693 ਕਰੋੜ ਰੁਪਏ ਜੇ ਤੁਸੀਂ ਲੈ ਚੁੱਕੇ ਹੋ ਹੁਣ ਤੁਹਾਡਾ ਅਧਿਕਾਰ ਕੀ ਹੈ ਕਿ ਤੁਸੀਂ ਸਰਕਾਰ ਨੂੰ ਰੋਕੋ ਇਸ ਜ਼ਮੀਂਦਾ ਕੀ ਜਿਹੜਾ ਹੈਗਾ ਕਬਜ਼ਾ ਨਹੀਂ ਲੈਣ ਦਿਵਾਗੇ ਜਿਹੜਾ ਕਿਸਾਨ ਪਹਿਲਾ ਪਹਿਲਾ ਜਿਹੜਾ ਹੈਗਾ ਆਪਣੀ ਸਹਿਮਤੀ ਉਥੇ ਡੀਆਰਓ ਸਾਹਿਬ ਦੇ ਕੋਲ ਆਪ ਕੋ ਕੀਤੀ ਗਈ ਹੈ ਇਹ ਕਿਉਂ ਕਰਨੀ ਕਰਨੀ ਪਈ ਹੈ ਤੁਹਾਨੂੰ ਉਰੋਂੜੇ ਪੁਲਿਸ ਤੇ ਪਧਰਾਉ ਕੀਤਾ ਪੁਲਿਸ ਦੇ ਉੱਤੇ ਲਾਠੀਆਂ ਨਾਲ ਪੁਲਿਸ ਨੂੰ ਮਾਰਨ ਪਏ ਨੇ ਅੱਗੋਂ ਪੁਲਿਸ ਤੇ ਟੈਗ ਕੀਤਾ ਤੇ ਦੈਨ ਹੀ ਜਿਹੜਾ ਥਰੂ ਗੈਸ ਤੇ ਸਾਨੂੰ ਜਿਹੜਾ ਉਹ ਆਪਣਾ ਯੂਜ਼ ਕਰਨਾ ਪਿਆ ਤੇ ਦੈਨ ਹੀ ਨਾਮ ਲਕੀ ਹੈ ਜੀ ਕਿਉਂ ਆੜਿਆ ਹੋਇਆ ਜਿਹੜਾ ਜ਼ਮੀਨ ਰਹੀ ਹੈ ਇਹ ਲਗਭਗ ਭਾਰਤ ਮਾਲਾ ਪ੍ਰੋਜੈਕਟ ਦਾ ਜਿਹੜਾ ਆਪਣਾ ਅੰਮ੍ਰਿਤਸਰ ਜਾਮਨਾਗਰ ਐਕਸਪ੍ਰੈਸ ਵੇ ਹੈ ਖੋਦੇ ਵਾਸਤੇ ਹੈ ਇਹਦੇ ਵਿੱਚ ਲਗਭਗ 62.7 ਕਿਲੋਮੀਟਰ ਜੜਾਏਗਾ 62.7 ਕਿਲੋਮੀਟਰ ਇਹ ਸਾਰਾ ਏਰੀਆ ਬਠਿੰਡਾ ਦਾ ਹੈ ਇਹਦੇ ਵਿੱਚੋਂ ਆਪਾਂ ਦੋ ਵਾਰੀ ਅਵਾਰਡ ਕੀਤਾ ਇੱਕ ਵਾਰੀ ਜਿਹੜਾ ਹੈਗਾ ਲਗਭਗ 600 ਕਰੋੜ ਦੇ ਆਸ-ਪਾਸ ਤੇ ਇੱਕ ਦੂਜਾ ਐਵਾਰਡ ਸੀਗਾ 130 130 ਕਰੋੜ ਦਾ कुल मिलाके 731 ਕਰੋੜ ਦਾ ਅਮਾਉਂਟ ਸੀਗਾ ਉਹਦੇ ਵਿੱਚੋਂ ਆਪਾਂ 731 ਕਰੋੜ ਵਿੱਚੋਂ 693 ਕਰੋੜ ਰੁਪਇਆ ਉਹ ਹੀ ਸਾਣਾ ਦੇ ਆਪਾਂ ਡਿਸਕਸ ਕਰ ਚੁੱਕੇ ਆ ਇਹ ਪੈਸਾ ਲੈ ਚੁੱਕੇ ਆ 1.5 ਸਾਲ ਤੋਂ ਪੈਸਾ ਲੈ ਕੇ ਬੈਠੇ ਨੇ 50 ਲੱਖ ਜਿਹੜਾ ਕੁਝ ਪਿੰਡਾਂ ਵਿੱਚ 50 ਲੱਖ ਦਾ ਰੇਟ ਸੀਗਾ ਕੁਝ ਪਿੰਡਾਂ ਵਿੱਚ ਜਿਹੜੇ ਮੈਂ ਨੈਸ਼ਨਲ ਹਾਈਵੇ ਦੇ ਨਾਲ ਆਉਂਦੇ ਨੇ ਉਹਨਾਂ ਦਾ ਰੇਟ ਵੱਧ ਸੀਗਾ 70 ਲੱਖ ਦੇ ਆਸ-ਪਾਸ ਤੇ 50 ਤੋਂ 70 ਲੱਖ ਦੇ ਆਸ-ਪਾਸ ਦੇ ਇਹਦੇ ਵਿੱਚ ਸਾਰੇ ਕਿਸਾਨਾਂ ਨੂੰ ਪੈਸਾ 1.5 ਸਾਲ ਤੋਂ ਕੁਝ ਨੂੰ 6 ਮਹੀਨਾ ਪਹਿਲਾਂ ਕੁਝ ਨੂੰ 1 ਸਾਲ ਪਹਿਲਾਂ ਕੁਝ ਨੂੰ 1.5 ਸਾਲ ਪਹਿਲਾਂ ਆਪਾਂ ਪੇਮੈਂਟ ਕਰ ਚੁੱਕੇ ਆ ਇਹਦੇ ਵਿੱਚੋਂ ਆਪਾਂ ਪੋਜੀਸ਼ਨ ਵੀ ਲੈ ਚੁੱਕੇ ਸੀਗੇ ਕੁਝ ਆਪਣਾ ਏਰੀਆ ਹੈ ਸੀਗਾ ਇਹਦੇ ਵਿੱਚ ਇਹ 3-4 ਪਿੰਡ ਤੇ ਪਲੱਸ ਅੱਗੇ ਹੁਣ ਲੇਰਾਵੇਗਾ ਲੇਰਾਖਾਨਾ ਜਿੱਥੇ ਸੈਕੰਡ ਅਵਾਰਡ ਵਿੱਚ ਪੇਮੈਂਟ ਹੋਈ ਸੀ ਇਸ ਕਰਕੇ ਆਪਾਂ ਉਹਦਾ ਵੇਟ ਕੀਤਾ ਸੀ ਕਿ ਜਦ ਤੱਕ ਪੇਮੈਂਟ ਨਹੀਂ ਹੋ ਜਾਂਦੀ ਤਦ ਤੱਕ ਆਪਾਂ ਉਹਨਾਂ ਨੂੰ ਜੜਾਏਗਾ ਜ਼ਬਰਦਸਤੀ ਨਾ ਕਰੀਏ ਹੁਣ ਆਪਾਂ ਉਹਨਾਂ ਦੀ ਵੀ ਪੇਮੈਂਟ ਸਾਰੀ ਕਰ ਦਿੱਤੀ ਜਿਹੜਾ ਬਾਕੀ ਲੇਰਾਖਾਨਾ ਲੇਰਾਵੇਗਾ ਉਸੇ ਵੀ ਹੁਣ ਕਿਸੇ ਪਿੰਡ ਵਿੱਚ 1 ਕਰੋੜ ਕਿਸੇ ਪਿੰਡ ਵਿੱਚ ਜਿਨ੍ਹਾਂ ਦਾ ਆਪਸ ਵਿੱਚ ਡਿਸਪਿਊਟ ਹੁੰਦਾ ਹੈ ਕਿਸੇ ਭਾਵੇਂ ਉਹ ਸ਼ੇਅਰ ਹੋਲਡਿੰਗ ਦਾ ਡਿਸਪਿਊਟ ਹੋਵੇ ਭਾਵੇਂ ਬੈਂਕ ਦੇ ਨਾਲ ਡਿਸਪਿਊਟ ਹੋਵੇ ਬਸ ਉਹਨਾਂ ਦੀ ਪੇਮੈਂਟ ਪੈਂਡਿੰਗ ਹੈ ਬਾਕੀ ਮੈਂ ਕਿਹਾ ਕਿ 732 ਕਰੋੜ ਵਿੱਚੋਂ 693 ਕਰੋੜ ਰੁਪਿਆ ਜੇ ਤੁਸੀਂ ਲੈ ਚੁੱਕੇ ਹੋ ਹੁਣ ਤੁਹਾਡਾ ਅਧਿਕਾਰ ਕੀ ਹੈ ਕਿ ਤੁਸੀਂ ਸਰਕਾਰ ਨੂੰ ਰੋਕੋ ਇਸ ਇਸ ਜ਼ਮੀਨ ਦਾ ਕੀ ਜਾਏਗਾ ਕਬਜ਼ਾ ਨਹੀਂ ਲੈਣ ਦੇਵਾਂਗੇ ਜਿਹੜਾ ਕਿਸਾਨ ਪਹਿਲਾ ਪਹਿਲਾ ਜਿਹੜਾ ਹੈਗਾ ਆਪਣੀ ਸਹਿਮਤੀ ਉਥੇ ਡੀਆਰਓ ਸਾਹਿਬ ਦੇ ਕੋਲ ਆਪਣਾ ਸਾਈਨ ਕਰਕੇ ਐਫਿਡੇਵਿਟ ਦੇ ਕੇ ਦਸਤਕਤ ਕਰਕੇ ਦੇ ਚੁੱਕਿਆ ਹੈ ਤੇ ਆਪਣੇ ਪੈਸੇ ਲੈ ਚੁੱਕੇ ਲੈ ਚੁੱਕਿਆ ਹੁਣ ਉਹ ਕਿਵੇਂ ਕਹਿ ਸਕਦਾ ਹੈ ਕਿ ਮੈਂ ਜ਼ਮੀਨ ਦਾ ਕਬਜ਼ਾ ਨਹੀਂ ਲੈਣਾ ਇਹ ਤਾਂ 700 ਕਰੋੜ ਰੁਪਏ ਲੈ ਕੇ ਤੁਸੀਂ ਕਹੋਗੇ ਕਿ ਆਪਾਂ ਜ਼ਮੀਨ ਨਹੀਂ ਲੈਣ ਦੇਵਾਂਗੇ ਇਹਦੇ ਵਿੱਚ ਵੀ ਤੁਸੀਂ ਦੇਖੋ ਕਿ ਅੱਜ ਦਾ ਜਿਹੜਾ ਸਾਰਾ ਇਹ ਆਇਆ ਹੋਇਆ ਹੈ ਇਹਦੇ ਵਿੱਚ ਆਪਣੇ ਬਠਿੰਡਾ ਜ਼ਿਲ੍ਹੇ ਦੇ ਕਿੰਨੇ ਕਿਸਾਨ ਤੇ ਇਹ ਜਿਹੜੇ ਪਿੰਡ ਜਿਨ੍ਹਾਂ ਦੀ ਇਹ ਗੱਲ ਕਰ ਰਹੇ ਉਹਦੇ ਵਿੱਚੋਂ ਕਿੰਨੇ ਨੇ ਇੱਕ ਦੋ ਬੰਦੇ ਹੈਗੇ ਆ ਜਿਨ੍ਹਾਂ ਨੇ ਇੱਕ ਇਹਨਾਂ ਦਾ ਵਿੱਚ ਕਿਸਾਨ ਹੈਗਾ ਜਿਨੇ ਪਹਿਲੇ ਜਿਹੜਾ ਹੈਗਾ ਜ਼ਮੀਨ ਐਕਵਾਇਰ ਹੋ ਗਈ ਆਪਾਂ ਪੇਮੈਂਟ ਪ੍ਰੋਸੈਸ ਕਰ ਰਹੀ ਸੀਗੇ ਕੋਨੇ ਬੈਂਕ ਤੋਂ ਲੁਕਾ ਲਿਆ ਕਿ ਜੀ ਮੇਰੀ ਜ਼ਮੀਨ ਐਕਵਾਇਰ ਹੋ ਚੁਕੀ ਹੈ ਆਦੀ ਉਹਦੇ ਵਿੱਚੋਂ ਲੋਨ ਲੈ ਲਿਆ ਹੁਣ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੈ ਕਿ ਉਹਨਾਂ ਦੀ ਪੇਮੈਂਟ ਕਰੋ ਤੁਹਾਨੂੰ ਦੱਸਣਾ ਸੀ ਜਦ ਤੱਕ ਕੋਰਟ ਦੇ ਵਿੱਚ ਵੀ ਇਸ ਦਾ ਕੋਈ ਮਾਮਲਾ ਹੈ ਇਸ ਜਮੀਨ ਨੂੰ ਲੈ ਕੇ ਕੋਰਟ ਦੇ ਵਿੱਚ ਕੋਈ ਮਾਮਲਾ ਨਹੀਂ ਹੈ ਆਰਬਿਟਰੇਸ਼ਨ ਵਿੱਚ ਹਰ ਕਿਸੇ ਨੂੰ ਅਧਿਕਾਰ ਹੈਗਾ ਜੇ ਕੋਈ ਵਧਾਉਣਾ ਚਾਹੁੰਦਾ ਹੈ ਕਿ ਜੇ ਮੈਨੂੰ ਕਟ ਮਾਉਜ਼ਾ ਮੈਨੂੰ ਹੋਰ ਮਾਉਜ਼ਾ ਚਾਹੀਦਾ ਉਹ ਹਰ ਹਰ ਇੱਕ ਕਿਸਾਨ ਹਰ ਇੱਕ ਵਿਅਕਤੀ ਬਾਅਦ ਵੀ ਜਾਂਦਾ ਹੀ ਆ ਆਰਬਿਟਰੇਸ਼ਨ ਵਿੱਚ ਕਿ ਮੈਂ ਜੇ ਉਹਨਾਂ ਨੂੰ 70 ਲੱਖ ਵੀ ਮਿਲ ਜਾਵੇ 50 ਲੱਖ ਵੀ ਮਿਲ ਜਾਵੇ 60 ਲ ਇੱਕ ਵਾਰ ਜ਼ਰੂਰ ਪੁੱਛਿਤ ਕਰਨਾ ਸਰ ਪ੍ਰੋਜੈਕਟ ਨੂੰ ਲੈ ਕੇ ਸਰ ਇਸ ਪ੍ਰੋਜੈਕਟ ਨੂੰ ਪੂਰਾ ਕਰਨ ਨੂੰ ਲੈ ਕੇ ਕੋਰਟ ਦੇ ਵੱਲੋਂ ਵੀ ਡਾਇਰੈਕਸ਼ਨ ਹੋਈਆਂ ਵਿਗੀਆਂ ਨੇ ਕੋਰਟ ਦੀ ਤਰਫੋਂ ਪੰਜਾਬ ਸਰਕਾਰ ਨੂੰ ਡਾਇਰੈਕਸ਼ਨ ਇਹ ਕੀ ਹੈ ਕਿ ਜਿੱਥੇ ਵੀ ਕਿਸਾਨ ਜਿਹੜੇ ਪੇਮੈਂਟ ਹੈ ਉਹ NHAI ਵੱਲੋਂ ਜਾਰੀ ਕਰ ਦਿੱਤੀ ਗਈ ਹੈ ਤੇ ਜਿਹੜਾ ਲੈਂਡ ਐਕਵੀਜ਼ੀਸ਼ਨ ਕਲੈਕਟਰ ਹੈ ਉਹਨਾਂ ਨੂੰ ਮਿਲ ਚੁਕਿਆ ਹੈ ਤਾਂ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਸ ਜ਼ਮੀਨ ਦਾ ਪੋਜੀਸ਼ਨ ਐਨਐਚਆਈ ਨੂੰ ਦਿੱਤਾ ਜਾਵੇ ਤੇ ਇਹਦੇ ਵਿੱਚ ਕੰਟੈਂਪਟ ਪ੍ਰोसीडिंग्स ਵੀ ਜਿਹੜੀ ਹੈ ਕਿ ਆ ਕੋਰਟ ਸ਼ੁਰੂ ਕਰ ਸਕੀ ਹੈ ਅੱਜ ਦੀ ਡੇਟ ਵਿੱਚ ਵੀ ਹਿਅਰਿੰਗਸ ਡੇਲੀ ਬੇਸਿਸ ਤੇ ਚੱਲਦੀਆਂ ਨੇ ਆਲਮੋਸਟ ਹਰ ਹਫਤੇ 10 ਦਿਨ ਬਾਅਦ ਦੀ ਹਿਅਰਿੰਗ ਹੁੰਦੀ ਹੈ ਤੇ ਮਾਨਯੋਗ ਹਾਈ ਕੋਰਟ ਇਹਦਾ ਬਿਲਕੁਲ ਗੰਭੀਰ ਨੋਟਸ ਲੈਂਦੀ ਹੈ ਕਿ ਜੇ ਆਪਾਂ 700 ਕਰੋੜ 600 ਕਰੋੜ ਰੁਪਇਆ ਵੰਡ ਦਿੱਤਾ ਹੈ ਉਸ ਤੋਂ ਬਾਅਦ ਵੀ ਸਰਕਾਰ ਜਿਹੜਾ ਹੈਗਾ ਕਿਉਂ ਪੋਜੀਸ਼ਨ ਨਹੀਂ ਦੇ ਰਹੀ ਹੈ ਇੱਥੇ ਕੋਈ ਇਸ਼ੂ ਨਹੀਂ ਸੀਗਾ ਇਹ ਸਾਣਾ ਨੂੰ ਜਮ੍ਹਾਂ ਕਰਕੇ ਕੀਜੀਏ ਆਪਾਂ ਇਥੇ ਆ ਜਿਹੜਾ ਇਸ ਤਰੀਕੇ ਦਾ ਲੈਂਡ ਆਰਡਰ ਦੇ ਸ਼ੁਕਰੀਆ ਕਰਨ ਦੀ ਕੋਸ਼ਿਸ਼ ਸਰ ਜਿਸ ਜਗ੍ਹਾ ਦੀ ਪੋਜੀਸ਼ਨ ਆ ਪੋਜੈਸ਼ਨ ਲਈ ਗਈ ਹੈ ਉਹ ਜਗ੍ਹਾ ਦੇ ਟੋਟਲੀ ਕਿਸਾਨਾਂ ਨੇ ਜਿਹੜਾ ਹੈਗਾ ਆਪਦਾ ਲੈ ਲਿਆ ਸੀ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਜਿਹੜੇ ਇਹ ਤਿੰਨ ਪਿੰਡ ਨੇ ਇਹਨਾਂ ਪਿੰਡਾਂ ਵਿੱਚੋਂ ਇੱਕ ਜਿਹੜਾ ਦੁਨੀਆ ਵਾਲਾ ਦੀ ਗੱਲ ਹੈ ਇੱਥੇ ਆਪਣਾ ਮੈਨੂੰ ਲੱਗਦਾ 3 ਕਰੋੜ ਜਾਂ 4 ਕਰੋੜ ਰੁਪਇਆ ਪੈਂਡਿੰਗ ਹੈ ਪੇਮੈਂਟ ਦੇ ਵਾਸਤੇ ਉਹ ਵੀ ਉਹ ਵਾਲਾ ਹੈ ਜਿਹੜਾ ਮੈਂ ਹੁਣੇ ਹੀ ਕਿਹਾ ਕਿ ਉਹਨਾਂ ਨੇ ਬੈਂਕ ਤੋਂ ਬਾਅਦ ਵਿੱਚ ਲੋਨ ਲੈ ਲਿਆ ਉਸੇ ਜ਼ਮੀਨ ਤੇ ਹੁਣ ਬੈਂਕ ਨੇ ਆਬਜੈਕਸ਼ਨ ਲਾ ਲਿਆ ਕਿ ਜਿਹਨਾਂ ਨੇ ਪਹਿਲਾਂ ਜ਼ਮੀਨ ਤਾਂ ਤੁਹਾਨੂੰ ਦੇ ਦਿੱਤੀ ਪਰ ਨਾਲ ਹੀ ਨਾਲ ਹੀ ਸਾਡੇ ਜੋ ਜਾਂ ਦੋ ਵਿਅਕਤੀ ਸੀਗੇ ਜਿਨ੍ਹਾਂ ਨੂੰ ਕੱਲ ਸੀਗਾ ਕਿ ਆਪਣਾ ਡਿਸਕੂ ਰਿਜ਼ੋਲਵ ਹੋ ਗਿਆ ਹੈ ਸਾਦੀ ਪੇਮੈਂਟ ਕਰਾ ਦਿਓ ਉਹ ਮੈਨੂੰ ਅੱਜ ਹੀ ਉਹਨਾਂ ਨੂੰ ਉੱਤੇ ਵੇਚ ਕੇ ਉਹਨਾਂ ਨੇ ਪੇਮੈਂਟ ਕਲੀਅਰ ਕਰਾ ਦਿੱਤੀ ਹੁਣ ਇੱਕ ਦੋ ਵਿਅਕਤੀਆਂ ਦੇ ਵਾਸਤੇ ਸਾਰਾ ਪ੍ਰੋਜੈਕਟ ਨਹੀਂ ਰੁਕਾ ਸਕਦੇ ਆਪਾਂ ਪਲੀਜ਼ ਥੈਂਕ ਯੂ ਸਰ ਅਮ ਜਸੀ ਕਿਸਾਨਾਂ ਦਾ ਉਹ ਡੀਸਾ ਉਹਨਾਂ ਨੇ ਦੱਸਿਆ ਸਾਰਿਆਂ ਨੂੰ ਮਿਲ ਚੁੱਕਿਆ ਇਹਨਾਂ ਦੇ ਵਿੱਚ ਕੋਈ ਵੀ ਜਿਹੜਾ ਬਠਿੰਡੇ ਦਾ ਕਿਸਾਨ ਨਹੀਂ ਹੈਗਾ ਇਸ ਏਰੀਆ ਦਾ ਨਹੀਂ ਹੈਗਾ ਦੇ ਦੂਜੇ ਜ਼ਿਲ੍ਹਿਆਂ ਤੋਂ ਆਥੇ ਜਿਹੜੇ ਇੱਥੇ ਸਾਰੀ ਡਿਸਟਰਬੈਂਸ ਕਰ ਰਹੇ ਤੇ ਉਹ ਜਿਹੜਾ ਕਾਨੂੰਨੀ ਤੌਰ ਤੇ ਅਸੀਂ ਜਿਹੜਾ ਕਬਜ਼ਾ ਨੈਸ਼ਨਲ ਹਾਈਵੇ ਤੁਹਾਡੀ ਨੂੰ ਦੇ ਚੁੱਕੇ ਆ ਤੇ ਦੁਬਾਰਾ ਜਿਹੜਾ ਕਬਜ਼ਾ ਰਿਸਟੋਰ ਨਹੀਂ ਹੁਣ ਦਿੱਤਾ ਜਾਏਗਾ ਉਹ ਐਸ ਇਟ ਇਜ਼ ਦਾ ਹੀ ਰਹੇਗਾ ਜਿਨਾ ਅਸੀਂ ਕਰਵਾਤਾ ਇਹਨਾਂ ਦੀ ਜਿਹੜੀ ਹੈਗੀ ਦੂਜੇ ਜ਼ਿਲ੍ਹਿਆਂ ਦੇ ਸੁਸਾਨਾ ਅਗੇ ਥਾ ਲਾਣਾ ਆਡਰ ਨੂੰ ਆਪਣੇ ਹੱਥ ਚ ਲੈ ਰਹੇ ਨੇ ਜਿਹੜੀ ਉਹ ਕੋਸ਼ਿਸ਼ ਕਰ ਰਹੇ ਆ ਉਹ ਕਾਮਯਾਬ ਨਹੀਂ ਹੋਏ ਸਰ ਹਲਾਤ ਕੀ ਨੇ ਹੁਣ ਮੁੱਲੇ ਹੰਗਾਤਾਂ ਦੀ ਗੱਲ ਕਰੀਏ ਹਾਲਾ ਤੁਹਾਡੇ ਸਾਹਮਣੇ ਆ ਇਹ ਪਰਲੇ ਪਾਸੇ ਬੈਠੇ ਆ ਇਹਨਾਂ ਨੂੰ ਰੋਕੇ ਰੱਖਿਆ ਹੋਇਆ ਹੈ ਉਹਨਾਂ ਨੂੰ ਸਮਝਾਤਾ ਹੈ ਉਹਨਾਂ ਨੂੰ ਦੱਸਤਾ ਹੈ ਵੀ ਹਰੇਕ ਜਿੰਮੇਦਾਰ ਨੂੰ ਮੁਆਵਜ਼ਾ ਜਿਹੜਾ ਹੈ ਉਹ ਮਿਲ ਚੁੱਕਾ ਹੈ ਵੀ ਤੁਸੀਂ ਜੇਕਰ ਕਿਸੇ ਨੂੰ ਕੋਈ ਡਾਊਟ ਹੈ ਤੇ ਉਹ ਆਰਬਿਟਰੇਸ਼ਨ ਦੇ ਵਿੱਚ ਆ ਜੇ ਬੀਸੀ ਸਾਹਿਬ ਕੋਲ ਖੜੇ ਨੇ ਉਹਨਾਂ ਦਾ ਆਰਬਿਟਰੇਸ਼ਨ ਦੇ ਵਿੱਚ ਮੈਟਰ ਹੱਲ ਹੋ ਜਾਏਗਾ ਤੇ ਜੇਈ ਕੋਈ ਹੋਰ ਕਿਸੇ ਨੂੰ ਕੋਈ ਡਾਊਟ ਹੈ ਉਹ ਟੇਬਲ ਦੇ ਆ ਕੇ ਬੈਠ ਕੇ ਗੱਲ ਕਰਨ ਉਹਨਾਂ ਦੀ ਜਿਹੜੀ ਗੱਲ ਸੁਣ ਕੇ ਜਿਹੜਾ ਮੈਟਰ ਹੱਲ ਹੋਏਗਾ ਲੈਕਿਨ ਉਹ ਗੱਲ ਸੁਣਨ ਨੂੰ ਤਿਆਰੀ ਨਹੀਂ ਉਹ ਤਾਂ ਲਾਂਡ ਆਰਡਰ ਨੂੰ ਆਪਣੇ ਹੱਥ ਦੇ ਵਿੱਚ ਲੈ ਲਓ ਦਿਾਰਨੇ ਲਾਂਡ ਆਰਡਰ ਕਿਸੇ ਕੋਸ ਦੇ ਵਜ੍ਹਾ ਹੱਥ ਤੇ ਨਹੀਂ ਲੈਣਦੇ ਫਿਰ ਇਹ ਤਾਂ ਥਰੂ ਗੈਸ ਦੀ ਗੱਤੋ ਕੀਤੀ ਗਈ ਹੈ ਇਹ ਕਿਉਂ ਕਰ ਰਹੀ ਕਰਨੀ ਪਈ ਆ ਤੁਹਾਨੂੰ ਉਹਨਾਂ ਨੇ ਪੁਲਿਸ 스테ਪ ਬਧਰਾਉਗੀ ਤਾਂ ਪੁਲਿਸ ਦੇ ਉੱਤੇ ਲਾਠੀਆਂ ਨਾਲ ਪੁਲਿਸ ਨੂੰ ਮਾਰਨੋਂ ਪਏ ਨੇ ਅੱਗੋਂ ਪੁਲਿਸ ਤੇ ਟੈਪ ਕੀਤਾ ਤੇ ਦੈਨ ਹੀ ਜਿਹੜਾ ਥਰੂ ਗੈਸ ਤੇ ਸਾਨੂੰ ਜਿਹੜਾ ਉਹ ਆਪਣਾ ਯੂਜ਼ ਕਰਨਾ ਪਿਆ ਸਰ ਜ਼ਖਮੀ ਵੀ ਹੋਏ ਆ ਕੁਝ ਮੁਲਾਜ਼ਮਾਂ ਦੇ ਕਿਸਾਨ ਪੁਲਿਸ ਮੁਲਾਜ਼ਮ ਸਾਡੇ ਜਿਹੜੇ ਜ਼ਖਮੀ ਨੇ ਪੰਜ ਛੇ ਉਹਨਾਂ ਨੂੰ ਅਸੀਂ ਹਸਪਤਾਲ ਚ ਪਹੁੰਚਾਇਆ ਕਿਸਾਨਾਂ ਦਾ ਕਿਸਾਨ ਵੀ ਹੈ ਨਹੀਂ ਕਿਸਾਨਾਂ ਵਾਲਿਆਂ ਦਾ ਪਾਸੇ ਸਾਨੂੰ ਅਜੇ ਕੋਈ ਪਤਾ ਨਹੀਂ ਲੱਗਾ ਕੋਈ ਜ਼ਖਮੀ ਹੈ ਕਿ ਨਹੀਂ ਲੇਕਿਨ ਪੁਲਿਸ ਮੁਲਾਜ਼ਮ ਜਿਹੜੇ ਜ਼ਖਮੀ ਨੇ ਉਹ ਅਸੀਂ ਹਸਪਤਾਲ ਪਹੁੰਚਾ ਦੇ ਸਰ ਇਸ ਤੋਂ ਅਗੇ ਬਾਕੀ ਉਹਨਾਂ ਨੂੰ ਅਸੀਂ ਅਪੀਲ ਕਰਾਂਗੇ ਤੁਹਾਡੇ ਰਹੀਂ ਵੀ ਜਿਹੜੀ ਵੀ ਕੋਈ ਗੱਲ ਕਰਨੀ ਹੈ ਟੇਬਲ ਤੇ ਬੈਠ ਕੇ ਕਰੋ ਜੇਕਰ ਕਿਸੇ ਆਰਬਿਟ੍ਰੇਸ਼ਨ ਚ ਆਉਣਾ ਹੈ ਉੱਥੇ ਆ ਜਾਓ ਐਦਾਂ ਲਾਂਡ ਆਰਡਰ ਨੂੰ ਹੱਥ ਜਿਲਾ ਕੇ ਕੁਝ ਨਹੀਂ ਬੰਨਣਾ ਤੇ ਬੈਠ ਕੇ ਆਪਾਂ ਇੱਕ ਟੇਬਲ ਤੇ